ਪਿਓਰ ਥਾਰ ਪਾਰਕਰ ਨਸਲ ਆ, ਮਾਧਵ ਬੁੱਲ ਦੀ ਬੇਟੀ ਆ। ਤੇ ਹੁਣ ਇਹਦੀ ਜਿਹੜੇ ਆ ਪਹਿਲਾ ਸੂਆ ਦਿੱਤਾ ਆ ਇਹਨੇ, ਆ ਬਹੁਤ ਪਿਆਰੀ ਜਿਹੀ ਬੱਚੀ ਆਈ ਆ, ਇਹ ਅਰਜਨ ਬੁੱਲ ਦੀ ਬੱਚੀ ਆ ਇਹ।
ਜਿਹੜਾ ਕਿ ਇਸ ਦੁਨੀਆ ਤੇ ਅਰਜਨ ਜਿਹੜਾ ਬੈਸਟ ਥਾਰ ਪਾਰਕਰ ਦਾ ਬੁੱਲ ਆ।
ਸਾਡੇ ਬੱਚਿਆਂ ਨੇ ਜੇ ਦੇਖ ਲਈ ਵੀਡੀਓ ਤਾਂ ਉਹਨਾਂ ਨੇ ਪਿੱਛੇ ਲੱਗਣਾ ਤੁਹਾਡੇ, ਉਹਨਾਂ ਨੇ ਕਹਿਣਾ ਕਿ ਸਾਨੂੰ ਇਹ ਇਦਾਂ ਦੀ ਬੱਚੀ ਲਿਆ ਕੇ ਦੇਵੋ ਜਿੱਦਾਂ ਮਰਜ਼ੀ।
ਜਿਹੜੇ ਅਸੀਂ ਮੈਦ ਰੱਖਦੇ ਆ, ਇਹਦੀ ਮਾਂ ਦਾ ਚੰਗਾ ਦੁੱਧ ਸੀਗਾ।
ਜੀ।
ਇਸ ਬੱਚੀ ਦੀ ਜੇ ਨਾਨੀ ਦੀ ਗੱਲ ਕਰੀਏ, ਉਹ ਵੀ ਚੌਦਾਂ ਉਦੋਂ ਚੰਗਾ ਚੌਦਾਂ ਪੰਦਰਾਂ ਕਿਲੋ ਦੁੱਧ ਦੇਸੀ ਗਾਂ ਦਾ, ਦੇਸੀ ਗਾਂ ਦਾ।
ਹਾਂ, ਅੱਛਾ, ਇਹਦਾ ਚੰਗਾ ਚੰਗਾ ਦੁੱਧ ਸੀ, ਦੇਸੀ ਗਾਂ।
ਇਹ ਬੱਚਾ ਇਹ ਹੈਗਾ ਥਾਰ ਪਾਰਕਰ ਪਿਓਰ ਮਾਧੋ ਬੁੱਲ ਦਾ ਬੱਚਾ।
ਹੂੰ
ਇਹ ਹਜੇ ਤਕਰੀਬਨ ਸਾਲ ਕੁ ਦੇ ਗਿਆਰਾਂ ਕੁ ਮਹੀਨੇ ਦਾ ਇਹ ਬੱਚਾ ਵਾ, ਤੇ ਇਹਨੂੰ ਸਾਡਾ ਇਰਾਦਾ ਬਰੀਡਿੰਗ ਵਾਸਤੇ ਇਹਨੂੰ ਵਰਤਾਂਗੇ ਆਪਣੇ ਫਾਰਮ ਤੇ ਹੀ।
ਹੂੰ। ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਸਬੱਬੀ ਵੈਸੇ ਹੀ ਬੈਠੇ ਸੀਗੇ Dhandowal, ਤੇ ਮੈਂ ਸਰਦਾਰ ਪੂਰਨ ਸਿੰਘ ਚੱਠਾ ਹੁਣਾਂ ਦੇ ਕੋਲ ਸੀਗਾ, ਤੇ ਇਹ ਮੈਨੂੰ ਕਹਿੰਦੇ ਇੱਕ ਮਿੰਟ ਆਪਾਂ ਪਸ਼ੂਆਂ ਵੱਲ ਜਾ ਕੇ ਆਉਣਾ। ਜਦੋਂ ਪਸ਼ੂਆਂ ਵੱਲ ਲੈ ਕੇ ਆਏ ਆ ਤਾਂ ਇਹ ਕਹਿੰਦੇ ਵੀ ਆਪਣੀ ਨਾ ਇੱਕ ਲੱਖ ਪਾਉਂਡ ਦੀ ਲਾਟਰੀ ਲੱਗੀ ਆ। ਮੈਂ ਕਿਹਾ ਵੀ ਮੁਬਾਰਕਾਂ ਹੋ ਗਈਆਂ। ਕਹਿੰਦੇ ਆ ਜਾ ਤੈਨੂੰ ਦਿਖਾਲਦਾ। ਮੈਂ ਕਿਹਾ ਵੀ ਕਿਹੜੀ ਲਾਟਰੀ ਜੀ ਇੱਦਾਂ ਦੀ? ਤੇ ਉਹ ਇਹਨਾਂ ਨੇ ਮੈਨੂੰ ਦਿਖਾ ਲਈ ਆ, ਤੇ ਉਹ ਆਹ ਲਾਟਰੀ ਜਿਹੜੀ ਆ ਆਹ ਪਿੱਛੇ ਤੁਸੀਂ ਦੇਖ ਸਕਦੇ ਆ, ਤੇ ਤੁਹਾਨੂੰ ਮੈਂ ਆਜੋ ਦਿਖਾਲਦਾ ਵੀ ਇਹ ਲਾਟਰੀ ਜਿਹੜੀ ਆ ਅਸਲ 'ਚ ਥਾਰ ਪਾਰਕਰ ਗਾਂ ਆ ਜਿਹੜੀ ਸੂਈ ਆ, ਤੇ ਥਾਰ ਪਾਰਕਰ ਪਿਓਰ ਉਹਨੇ ਯਾਨੀ ਬਸ਼ੇਰੀ ਦਿੱਤੀ ਆ।
ਸਿਰਫ ਹਜੇ ਇੱਕ ਘੰਟੇ ਕੁ ਦੀ ਆ, ਤਕਰੀਬਨ ਡੇਢ ਘੰਟੇ ਦਾ ਇਹਨੂੰ ਹੋ ਗਿਆ ਬਰਥ ਹੋਏ ਨੂੰ।
ਇਹ ਇੱਕੀ ਤਰੀਕ ਨੂੰ ਸੂਈ ਆ ਨਾ ਆਪਣੇ ਕੋਲ।
ਹੁਣ ਇੱਕੀ ਤਰੀਕ ਨੂੰ ਸੂਈ ਆ ਇਹ।
ਹਾਂ
ਤੇ ਇਹ ਅਰਜਨ ਬੁੱਲ ਦੀ ਇਹ ਸੀਮਨ ਸੀਗਾ, ਜਿਹੜਾ ਕਿ ਅਰਜਨ ਦਾ ਬੁੱਲ ਜਿਹੜਾ ਸੀਮਨ ਇਸ ਵੇਲੇ ਸੀਮਨ ਹੀ ਅਵੇਲੇਬਲ ਆ, ਉਹਦਾ ਅਰਜਨ ਬੁੱਲ ਐਕਸਪਾਇਰ ਹੋ ਚੁੱਕਾ ਵਾ, ਉਹ ਹੈ ਨਹੀਂ ਇਸ ਦੁਨੀਆ ਤੇ।
ਹਾਂਜੀ ਜੀ ਜੀ ਜੀ।
ਤੇ ਨਾਲ ਜਿਹੜੀ ਇਹਦੀ ਮਦਰ ਵਾ ਉਹ ਹੈਗੀ ਆ ਥਾ ਮਾਧਵ ਬੁੱਲ ਦੀ,
ਅੱਛਾ, ਆ ਇਹਦੀ ਮਾਂ ਆ।
ਇਹ ਇਹਦੀ ਮਾਂ ਵਾ, ਇਹ ਮਾਧਵ ਬੁੱਲ ਦੀ ਬੇਟੀ ਆ। ਤੇ ਜਿਹੜੀ ਇਹਦੀ ਮਦਰ ਗਾਂ ਅੱਗੇ ਆ, ਉਹਦਾ ਪੰਦਰਾਂ ਸੋਲਾਂ ਕਿਲੋ ਉਹਦਾ ਦੁੱਧ ਸੀਗਾ ਸਾਡੇ ਨਾਰਮਲ ਚਰਾਈ ਦੇ ਉੱਤੇ, ਨਾਰਮਲ ਸਾਂਭਣ ਸੰਭਾਈ ਦੇ ਉੱਤੇ। ਆਪਾਂ ਕੋਈ ਵਪਾਰੀ ਨਹੀਂ ਗੇ ਵੀ ਅਸੀਂ ਇਹਨੂੰ ਵੱਧ ਝੜ ਕੇ ਜਾਂ ਘੱਟ ਦਸੀਏ। ਇਹ ਨੈਚੁਰਲੀ ਆ, ਤੁਸੀਂ ਲੇਵਾ ਆਪ ਹੀ ਦੇਖ ਸਕਦੇ ਆ ਵੀ ਪਹਿਲੇ ਸੂਏ 'ਚ ਇਸ ਬੱਚੀ ਨੇ ਕਿੱਦਾਂ ਦਾ ਲੇਵਾ ਤਿਆਰ ਕੀਤਾ।
ਹਾਂ, ਇਹ ਇਹਦੇ ਯਾਨੀ ਕਿ ਇਹਦਾ ਪਹਿਲਾ ਸੂਆ ਆ ਇਹ, ਮਤਲਬ ਆਪਾਂ ਘੰਟੇ ਕੁ ਹੀ ਹੋਇਆ ਆ ਇਹ ਸੂਈ ਆ, ਤੇ ਆ ਪਹਿਲਾ ਆ।
ਤੇ ਇਹ ਘੰਟਾ, ਹਾਂ ਘੰਟੇ ਕੁ ਹੋਇਆ ਵਾ। ਹਾਂਜੀ ਹਾਂਜੀ।
ਲਓ ਜੀ, ਮਾਂ ਆਪਣੀ ਬੱਚੀ ਨੂੰ ਪਿਆਰ ਕਰ ਰਹੀ, ਦੇਖੋ ਕਿੱਦਾਂ, ਆ ਦੇਖੋ ਜਨਮ ਦਿੱਤਾ ਉਹਨੇ ਇਹਨੂੰ। ਤੇ ਤੇ ਬਸ਼ੇਰੀ ਤੁਸੀਂ ਇਹ ਵੀ ਦੇਖ ਸਕਦੇ ਆ ਵੀ ਕਿੰਨੀ ਪਿਆਰੀ ਬਸ਼ੇਰੀ ਆ। ਤੁਹਾਡਾ ਦਿਲ ਕਰਦਾ ਹੋਊਗਾ ਕਿ ਤੁਸੀਂ ਇਹਨੂੰ ਖਿਡਾਵੋ, ਚੱਕੋ। ਤੇ ਆ ਆ ਦੇਖੋ ਕਿੰਨੀ ਸੋਹਣੀ ਆ ਨਾ। ਤੇ ਆ ਤੁਹਾਡੇ ਬੱਚਿਆਂ ਨੇ ਜੇ ਦੇਖ ਲਈ ਵੀਡੀਓ ਤਾਂ ਉਹਨਾਂ ਨੇ ਪਿੱਛੇ ਲੱਗਣਾ ਤੁਹਾਡੇ, ਉਹਨਾਂ ਨੇ ਕਹਿਣਾ ਕਿ ਸਾਨੂੰ ਇਹ ਇੱਦਾਂ ਦੀ ਬੱਚੀ ਲਿਆ ਕੇ ਦੇਵੋ ਜਿੱਦਾਂ ਮਰਜ਼ੀ। ਆਹ ਦੇਖੋ, ਜਨਮ ਤੋਂ ਤੁਰੰਤ ਬਾਅਦ ਮਾਂ ਇਸ ਤਰ੍ਹਾਂ ਬੱਚੇ ਨੂੰ ਪਿਆਰ ਕਰਦੀ ਹੈ।
ਗੋਲਡੀ ਜੀ, ਤੁਹਾਡਾ thank you, ਤੁਸੀਂ ਕੁਦਰਤੀ ਚਲੋ ਆਏ ਸੀਗੇ ਤੇ ਸੁਭਾਵਿਕ ਹੀ ਆਪਾਂ ਚਲੋ ਅੱਜ ਇਕੱਠੇ ਹੋ ਗਏ ਆ।
ਜੀ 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 ਜੀ
ਜੋ ਇਹ ਵੀਡੀਓ ਬਣ ਰਹੀ ਆ, ਇਹ ਐਚ ਐਫ ਗਾਈਆਂ ਤੋਂ ਹਟ ਕੇ ਆਪਾਂ ਦੇਸੀ ਗਾਈਆਂ ਤੇ ਆਈ ਆ। ਆਪਾਂ ਆਪਾਂ ਗੰਨੇ ਤੋਂ ਵੀ ਗੱਲ ਚੱਲੀ ਸੀਗੀ ਵੀ ਨਵੇਂ ਜਿਹੜੇ ਨਵੀਂ ਵੈਰਾਈਟੀਆਂ ਵਾ ਉਹਨਾਂ ਦਾ ਪ੍ਰੋਡਕਸ਼ਨ ਜ਼ਰੂਰ ਹੋ ਸਕਦਾ ਜ਼ਿਆਦਾ, ਪਰ ਜਿਹੜਾ ਦੇਸੀ ਗੰਨਾ ਵਾ ਉਹਦੇ ਵਿੱਚ ਗੁਣ ਜ਼ਿਆਦੇ ਆ।
ਜੀ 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 ਜੀ
ਇਸੇ ਤਰ੍ਹਾਂ ਜਿਹੜੀਆਂ ਐਚ ਐਫ ਗਾਈਆਂ ਵਾ, ਦੁੱਧ ਜ਼ਰੂਰ ਉਹਨਾਂ ਦਾ ਜ਼ਿਆਦਾ ਵਾ, ਪਰ ਜਿਹੜੇ ਗੁਣ ਵਾ ਉਹ ਦੇਸੀ ਗਾਈਆਂ ਦੇ ਦੁੱਧ ਵਿੱਚ ਹੀ ਗੁਣ ਵਾ।
ਜੀ ਜੀ। ਅੱਛਾ ਜੀ।
ਤੇ ਜਿੱਦਾਂ ਸਾਹੀਵਾਲ ਹੋ ਗਈ, ਉਹਦੇ ਵਿੱਚ ਗੋਲਡ ਦੀ ਤਸੀਰ ਵਾ, ਉਸ ਸਾਹੀਵਾਲ ਦੇ ਦੁੱਧ ਵਿੱਚ ਉਹਦੀ ਗੋਲਡ ਦੀ ਤਸੀਰ ਆ, ਕਿਉਂਕਿ ਅਸੀਂ ਆਪ ਖੁਦ ਪੀਂਦੇ ਆ।
ਹਾਂ, ਕਹਿੰਦੇ ਨੇ ਜੀ ਇਹ ਆਯੁਰਵੇਦ ਮੰਨਦਾ ਆ ਇਸ ਗੱਲ ਨੂੰ। ਜੀ
ਤੇ ਆਮ ਦੇਖਿਆ ਜਾਂਦਾ ਵੀ ਆਪਾਂ ਪਨੀਰ ਖਾ ਕੇ ਇੱਕ ਦੋ ਦਿਨ ਖਾ ਕੇ ਤੁਹਾਡਾ ਜੀ ਪਿਘਲ ਜਾਂਦਾ ਵਾ, ਪਰ ਸਾਡੇ ਕੋਲ ਸਾਹੀਵਾਲ ਵੱਛੀਆਂ ਵਾ, ਅਸੀਂ ਲਗਾਤਾਰ ਵੀ ਹਰ ਰੋਜ਼ ਵੀ ਪਨੀਰ ਖਾਈ ਜਾਈਏ ਤੇ ਸਾਡਾ ਕਦੇ ਉਹ ਤੋਂ ਮਨ ਨਹੀਂ ਪਿਘਲਿਆ।
ਜੀ। ਹੂੰ
ਉਹਦਾ ਜਿੱਦਾਂ ਪਨੀਰ ਆਪਾਂ ਬਾਜ਼ਾਰੂ ਖਾਂਦੇ, ਉਹ ਚੀੜਾ ਜਿਹਾ ਪਨੀਰ ਹੁੰਦਾ ਵਾ।
ਜੀ।
ਇਹ ਤੁਹਾਡੇ ਜਿਹੜਾ ਦੇਸੀ ਗਾਈਆਂ ਦਾ ਪਨੀਰ ਵੀ ਇਹ ਤੁਹਾਡੇ ਮੂੰਹ 'ਚ ਘੁਲੂਗਾ, ਜਿੱਦਾਂ ਕਿ ਮੱਖਣੀ ਘੁਲਦੀ ਹੁੰਦੀ ਆ।
ਹੂੰ
ਇਹ ਜ਼ਰੂਰ ਆਪਣਾ ਪੁਰਾਤਨ ਚੀਜ਼ਾਂ ਤੇ ਆਪਣਾ ਇਹ ਜ਼ੋਰ ਆ, ਪੁਰਾਤਨ ਚੀਜ਼ਾਂ ਤੇ ਆਪਾਂ ਨੂੰ ਦੁਬਾਰਾ ਆਉਣਾ ਹੀ ਪੈਣਾ ਵਾ।
ਜੀ
ਤੇ ਪਰ ਜਿਹੜੀ ਇਹਨਾਂ ਦਾ ਦੇਸੀ ਦੁੱਧ ਦਾ ਕਰਕੇ ਇਹ ਮਸ਼ਹੂਰ ਵਾ ਤੇ ਚੰਗੀ ਬਰੀਡ ਵਾ। ਤੇ ਜਿਹੜੇ ਅਸੀਂ ਮੈਦ ਰੱਖਦੇ ਆ, ਇਹਦੀ ਮਾਂ ਦਾ ਚੰਗਾ ਦੁੱਧ ਸੀਗਾ।
ਜੀ।
ਇਸ ਬੱਚੀ ਦੀ ਜੇ ਨਾਨੀ ਦੀ ਗੱਲ ਕਰੀਏ, ਉਹ ਵੀ ਚੌਦਾਂ ਉਹਦਾ ਚੰਗਾ ਚੌਦਾਂ ਪੰਦਰਾਂ ਕਿੱਲੋ ਦੁੱਧ ਦੇਸੀ ਗਾਂ ਦਾ, ਦੇਸੀ ਗਾਂ ਦਾ।
ਹਾਂ, ਅੱਛਾ, ਇਹਦਾ ਚੰਗਾ ਚੰਗਾ ਦੁੱਧ ਸੀ ਦੇਸੀ ਗਾਂ।
ਇਹ ਗਾਂ ਇਹਦੀ ਮਾਂ ਆ ਗਈ ਤੇ ਇਹਦੇ ਵੀ ਪਹਿਲੇ ਸੂਏ ਜਿੱਦਾਂ ਇਹਦੇ ਲੇਵੇ ਦੇ ਹਿਸਾਬ ਨਾਲ ਅਸੀਂ ਦਸ ਕਿੱਲੋ ਤੋਂ ਉੱਪਰ ਉੱਪਰ ਹੀ ਸਮਝਦੇ ਆ।
ਵਾਹ
ਤੇ ਜਿਹੜੀ ਤੀਜੀ ਜਨਰੇਸ਼ਨ ਆਊਗੀ, ਇਹ ਜ਼ਰੂਰੀ ਵੀਹ ਕਿੱਲੋ ਨੂੰ ਇਹ ਟੱਪੂਗੀ, ਜਿਹੜੀ ਅਰਜਨ ਦੀ ਬੇਟੀ ਹੈ, ਬੱਚੀ ਆ ਰਹੀ ਆ।
ਜੀ।
ਸਾਨੂੰ ਉਮੀਦ ਆ।
ਹੂੰ ਐਵੇਂ ਬਸ ਅਸੀਂ ਵੀਡੀਓ ਲੱਗ ਗਏ ਕਰਾਉਣ, ਰਿਕਾਰਡ ਕਰਨ ਲੱਗ ਗਏ। ਮੈਂ ਪਸ਼ੂ ਪਾਲਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ PR Panjab ਦੇ ਮਾਧਿਅਮ ਰਾਹੀਂ ਕਿ ਜਦੋਂ ਤੁਸੀਂ ਪਸ਼ੂ ਪਾਲ ਰਹੇ ਆ, ਕੋਸ਼ਿਸ਼ ਕਰੋ ਇੱਕ ਦੋ ਇਦਾਂ ਦੀਆਂ ਜ਼ਰੂਰ, ਹਾਂ, ਬਰੀਡਾਂ ਤੇ ਕੰਮ ਕਰੋ।
ਤੇ ਬਰੀਡ ਬਰੀਡ ਤੇ ਜ਼ਰੂਰ ਖਿਆਲ ਰੱਖੋ ਤੇ ਬਰੀਡ ਤੇ ਕੰਮ ਕਰੋ। ਜੇ ਆਪਾਂ ਅੱਜ ਹਰਿਆਣੇ ਦੀ ਗੱਲ ਕਰਦੇ ਵੀ ਉਹ ਮੱਝਾਂ ਦੇ ਬਹੁਤ ਲੱਖਾਂ ਦੇ ਹਿਸਾਬ ਨਾਲ ਉਹਨਾਂ ਦੇ ਮੱਝਾਂ ਦੀ ਕੀਮਤ ਚੱਲ ਰਹੀ ਆ, ਉਹਨਾਂ ਨੇ ਬਰੀਡ ਤੇ ਕੰਮ ਕੀਤਾ ਵਾ।
ਜੀ।
ਤੇ ਪੰਜਾਬ ਵਾਲੇ ਜ਼ਿਮੀਂਦਾਰ ਨੂੰ ਵੀ ਬਰੀਡ ਤੇ ਕੰਮ ਕਰਨਾ, ਤਾਂ ਹੀ ਆਪਾਂ ਨੇ ਇਹਦੇ ਵਿੱਚ ਚੰਗੀ ਲਿਵਿੰਗ ਇਹ ਤੋਂ ਬਣ ਸਕਦੀ ਆ।
ਹਾਂਜੀ ਹਾਂਜੀ। ਇਹ ਇਹ ਥਾਰ ਪਾਰਕਰ ਜਾਣੀ ਕਿ ਨਸਲ ਆ, ਮਾਧਵ ਬੁੱਲ ਦੀ ਬੱਚੀ, ਅਸੀਂ ਫੇਰ ਦੱਸ ਦਈਏ। ਤੇ ਗਾਂ ਜਿਹੜੀ ਇਹ ਹੈ, ਇਹ ਗਾਂ ਆ, ਇਹਨੇ ਹੁਣ ਜਿਹੜੀ ਆਹ ਬੱਚੀ ਜੰਮੀ ਆ, ਇਹ ਅਰਜਨ ਬੁੱਲ ਦੀ ਬੱਚੀ ਆ। ਅਰਜਨ ਬੁੱਲ ਤਾਂ ਹੁਣ ਹੈ ਨਹੀਂਗਾ, ਪਰ ਉਹਦਾ ਸੀਮਨ ਜਿਹੜਾ ਆ ਉਹ ਬੜੀ ਮੁਸ਼ਕਲ ਮਤਲਬ ਇਹਨਾਂ ਨੇ ਅਵੇਲੇਬਲ ਕਿਸੇ ਤੋਂ ਕਰਵਾਇਆ ਸੀਗਾ। ਉਹ ਹੁਣ ਕਿੱਥੋਂ ਕਰਵਾਇਆ ਸੀ ਉਹ ਹੁਣ ਅਸੀਂ ਪਰਸਨਲੀ ਤੁਸੀਂ ਸਰਦਾਰ ਪੂਰਨ ਸਿੰਘ ਚੱਠਾ ਉਹਨਾਂ ਨੂੰ ਫੋਨ ਕਰ ਲਈ, ਉਹ ਦੱਸ ਸਕਦੇ ਨੇ। ਇਹ ਆਪਾਂ ਸਿਰਫ ਇੱਕ ਕਿਸਾਨ ਵੀਰਾਂ ਲਈ ਜਾਂ ਜਿਹੜੇ ਪਸ਼ੂ ਪਾਲਣ ਨਾਲ ਪਿਆਰ ਕਰਨ ਵਾਲੇ ਲੋਕ ਲੋਕ ਨੇ, ਚਾਹੇ ਇੱਕਾ ਦੁੱਕਾ ਵੀ ਤੁਸੀਂ ਪਸ਼ੂ ਰੱਖਦੇ ਆ ਨਾ, ਤਾਂ ਤੁਸੀਂ ਫਿਰ ਭਾਈ ਐਦਾਂ ਆਹ ਦੇਖ ਲਓ ਪਸ਼ੂ, ਤੁਹਾਨੂੰ ਸਿਰਫ ਦਿਖਾਉਣ ਦੇ ਲਈ ਮੈਂ ਇਹ ਫੋਟੋ ਜਿਹੜੀ ਹੈ ਵੀਡੀਓ ਬਣਾ ਰਹੇ ਆ। ਆਪਾਂ ਐਵੇਂ ਖੜੇ ਸੀ, ਸਾਡੀ ਕੋਈ ਦੂਜੀ ਨਹੀਂ ਹੈਗੀ ਵੀ ਅਸੀਂ ਕੋਈ ਵੀਡੀਓ ਬਣਾਉਣੀ ਸੀ, ਆ ਤਾਂ ਉਦਾਂ ਹੀ ਸਰ ਹੁਣੀ ਕਹਿੰਦੇ ਖੋਲ ਕੈਮਰਾ ਫਿਰ।
ਇਹਦੇ ਪਰਿਵਾਰਕ ਸੰਬੰਧ ਇੱਕ ਦੂਜੇ ਨਾਲ ਕਰਕੇ ਇਕੱਠੇ ਹੋਏ ਸੀਗੇ ਤੇ ਨੈਚੁਰਲੀ ਕੁਦਰਤੀ ਉਸੇ ਟਾਈਮ ਤੇ ਉਹ ਟਾਈਮ ਆ ਗਿਆ।
ਹਾਂ ਬਸ ਨੈਚੁਰਲੀ ਬਸ ਦਿਲ ਕੀਤਾ ਵੀ ਕਿੰਨੇ ਪਿਆਰੇ ਜਾਨਵਰ ਆ, ਤੁਹਾਨੂੰ ਪਿਆਰ ਹੋ ਜਾਊਗਾ ਦੇਖ ਕੇ ਇਹਨਾਂ ਜਾਨਵਰਾਂ ਨੂੰ।
ਹਾਂ
ਆਹ ਜਿਹੜੀ ਬੱਚੀ ਆ ਨਾ, ਆਪਣਾ ਮਾੜਾ ਜਿਹਾ ਨਿਆਣਿਆਂ ਨੂੰ ਦਿਖਾ ਲਓ, ਛੋਟੇ ਬੱਚਿਆਂ ਨੂੰ ਦਿਖਾ ਲਿਓ। ਤੂੰ ਕਹ ਵੀ ਕੀ ਖਿਆਲ ਹੈ, ਇਦਾਂ ਦਾ ਬੱਚੀ ਆਪਣੇ ਕੋਲ ਗਾਂ ਹੋਣੀ ਚਾਹੀਦੀ, ਬੱਚਾ ਬੱਚੀ ਹਨਾ। ਅੱਛਾ, ਜੇ ਹੁਣ ਮੰਨ ਲਓ ਵੀ ਕੋਈ ਹੁਣ ਆਪਾਂ ਨੂੰ ਇਹ ਪੁੱਛੇ ਵੀ ਤੁਸੀਂ ਥਾਰ ਪਾਰਕਰ ਦਾ ਯਾਰ ਜੇ ਲੈਣਾ ਹੋਵੇ ਆਪਾਂ ਸੀਮਨ ਥਾਰ ਪਾਰਕਰ ਦਾ, ਫੇਰ ਜੇ ਲੈਣਾ ਕਿਸੇ ਨੇ ਤਾਂ ਫੇਰ ਕਿੱਥੋਂ ਲੈ ਲੈਣਾ ਚਾਹੀਦਾ ਯਾਰ?
ਹਾਂਜੀ ਹਾਂਜੀ। ਆਪਣੇ ਤੁਹਾਡੇ ਜਿੰਨੇ ਵੀ ਤੁਹਾਡੇ ਲੋਕਲ ਡਾਕਟਰ ਹੈਗੇ ਆ ਨਾ, ਜੇ ਤੁਸੀਂ ਉਹਨਾਂ ਨੂੰ ਅਪਰੋਚ ਕਰਦੇ ਆ, ਕਹਿਣਾ ਦੱਸਣਾ ਆਪਾਂ ਨੂੰ ਪੈਣਾ ਵਾ ਸਾਨੂੰ ਆਪਾਂ, ਕਿਉਂਕਿ ਆਪਾਂ ਡਾਕਟਰ ਨੂੰ ਪੁੱਛਦੇ ਨਹੀਂਗੇ।
ਜੀ ਜੀ। ਅੱਛਾ ਜੀ।
ਜਦੋਂ ਵੱਛੀ ਥੇਹ ਤੇ ਆਉਂਦੀ ਆ ਤੇ ਆਪਾਂ ਕੋਦਾ ਹੀ ਕਹਿ ਦਿੰਦੇ ਆ ਵੀ ਆਹ ਫਲਾਨਾ ਟੀਕਾ ਲਾ ਦਿਓ ਜੀ, ਸਾਡੀ ਵੱਛੀ ਸੂ ਥੇਹ ਤੇ ਆਈ ਆ।
ਹੂੰ ਹੂੰ
ਪਰ ਸਾਨੂੰ ਆਪ ਜਾਗਰਤ ਹੋਣਾ ਪੈਣਾ, ਉਹਨਾਂ ਨੂੰ ਦੱਸਣਾ ਪੈਣਾ ਵੀ ਸਾਨੂੰ ਫਲਾਣੇ ਸਾਨ੍ਹ ਦਾ ਆ ਇਸ ਬਰੀਡ ਦਾ ਸਾਨੂੰ ਸੀਮਨ ਚਾਹੀਦਾ ਵਾ।
ਹੂੰ। ਅੱਛਾ, ਬੱਚੀ ਵੀ ਉੱਠਣ ਦੀ ਕੋਸ਼ਿਸ਼ ਕਰਦੀ ਆ ਹੈ? ਆਹੋ, ਕੋਸ਼ਿਸ਼ ਕਰਦੀ ਆ ਮੈਂ ਉੱਠਾਂ ਹੁਣੇ, ਤੇ ਬਸ ਇਹਨੇ ਲੱਗ ਪੈਣਾ ਥੋੜੇ ਚਿਰ ਤੱਕ ਭੱਜਣ ਨੱਠਣ। ਇਹ ਆ ਆ ਹਨਾ ਬੱਚਾ ਆਪਣੇ ਕੋਲ।
ਇਹ ਮਾਧਵ ਦਾ ਇਹ ਬੱਚਾ ਵਾ ਇਹ, ਤੇ ਇਹਦੀ ਮਾਂ ਦਾ ਪੰਦਰਾਂ ਸੋਲਾਂ ਕਿਲੋ ਦੁੱਧ ਵਾ।
ਹਾਂ। ਹੂੰ। ਹਜੇ ਵੀ?
ਤੇ ਇਸ ਹਾਂ, ਹੁਣ ਹੁਣ ਤਾਂ ਦੁੱਧ ਤੋਂ ਹਟ ਗਈ ਆ, ਜਿੱਦਾਂ ਗਾਂ ਪ੍ਰੈਗਨੈਂਟ ਆ, ਜਿੱਦਾਂ ਉਹ ਗਾਂ ਬੱਚੇ ਤੇ ਫੇਰ ਦੇਖਦੇ ਕੀ ਦੁੱਧ ਦਿੰਦੇ ਆ।
ਅੱਛਾ ਜੀ, ਠੀਕ ਹੈ। ਅੱਛਾ ਜੀ।
ਤੇ ਉਸੇ ਵੱਛੀ ਦਾ ਹੀ ਇਹ ਭਾਈ ਆ, ਛੋਟਾ ਭਰਾ ਵਾ। ਤੇ ਇਹ ਹੈਗਾ ਹਾਂ ਹਾਂ ਉਹਨੇ ਛੋਟਾ ਭਰਾ ਆ ਗਿਆ ਉਹਦਾ, ਉਹ ਜਿਹੜੀ ਆਪਾਂ ਵੱਡੀ ਜਿਹੜੀ ਗਾਂ ਸੂਈ ਹੋਈ ਸੀਗੀ ਉਹ ਉਹਦਾ ਭਰਾ ਵਾ, ਤੇ ਇਹ ਹੈਗਾ ਮਾਧਵ ਦਾ।
ਅੱਛਾ, ਵੱਡਾ ਭਰਾ, ਵੱਡਾ ਭਰਾ। ਅੱਛਾ ਜੀ। ਅੱਛਾ, ਇਹ ਜਾਣੀ ਉਹ ਠੀਕ ਹੈ, ਜਿਹੜੀ ਆਪਾਂ ਗਾਂ ਦਿਖਾਲ ਰਹੇ ਆ ਜਿਹਨੇ ਹੁਣ ਜਿਹੜੀ ਹੁਣ ਸੂਈ ਆ, ਉਹਦਾ ਛੋਟਾ ਭਰਾ।
ਇਹ ਗੋਲਡੀ ਜੀ, ਜਿਹੜਾ ਇਹ ਬੱਚਾ ਇਹ ਹੈਗਾ ਥਾਰ ਪਾਰਕਰ ਪਿਓਰ ਮਾਧਵ ਬੁੱਲ ਦਾ ਬੱਚਾ।
ਹੂੰ
ਇਹ ਹਜੇ ਤਕਰੀਬਨ ਸਾਲ ਕੁ ਦੇ ਗਿਆਰਾਂ ਕੁ ਮਹੀਨੇ ਦਾ ਇਹ ਬੱਚਾ ਵਾ।
ਹੂੰ
ਤੇ ਇਹਨੂੰ ਸਾਡਾ ਇਰਾਦਾ ਬਰੀਡਿੰਗ ਵਾਸਤੇ ਇਹਨੂੰ ਵਰਤਾਂਗੇ ਆਪਣੇ ਫਾਰਮ ਤੇ ਹੀ।
ਹੂੰ।
ਤੇ ਆਉਣ ਵਾਲੇ ਟਾਈਮ ਵਿੱਚ ਜਾਂ ਕਿਸੇ ਨੂੰ ਹੋਰ ਭੈਣ ਭਰਾ ਨੂੰ ਕੋਈ ਲੋੜ ਹੋਵੇ ਬਰੀਡਿੰਗ ਸੈਂਟਰ ਤੇ, ਉਹ ਵੀ ਆਪਣੇ ਨਾਲ ਗੱਲਬਾਤ ਕਰ ਸਕਦਾ, ਜੇ ਇਹਦੇ ਕੋਈ ਸੀਮਨ ਬਣਾਉਣਾ ਹੋਵੇ ਜਾਂ ਇਦਾਂ ਦੇ ਵਿਚਾਰ ਕਰਾਂਗੇ। ਪਰ ਇਹਨਾਂ ਨੂੰ ਐਜ਼ ਏ ਬਰੀਡਿੰਗ ਵਾਸਤੇ ਹੀ ਆਪਾਂ ਬੱਚੇ ਨੂੰ ਵਰਤਾਂਗੇ,
ਯਾ ਆਪਾਂ ਮਤਲਬ ਇਹ ਰੱਖਾਂਗੇ ਹੁਣ ਇਹਨੂੰ ਹਨਾ, ਪਾਲਾਂਗੇ ਇਹਨੂੰ ਆਪਾਂ, ਇਦਾਂ ਨਹੀਂ ਵੀ ਅਬਾਰਾ ਨਹੀਂ ਛੱਡਦੇ।
ਰੱਖਾਂਗੇ। ਇਹਨੂੰ ਰੱਖਣਾ ਵਾ, ਪਾਲ ਨੇ ਵਾਰਾ ਨਹੀਂ ਛੱਡਣਾ ਬੱਚਾ ਕੋਈ ਵੀ ਆ।
ਹਾਂ, ਛੱਡਣਾ ਨਹੀਂ ਗਾ। ਨਹੀਂ, ਬਹੁਤ ਸੋਹਣਾ
ਤੇ ਮੈਂ ਕਿਸਾਨ ਵੀਰਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਆਪਾਂ ਨੂੰ ਬਰੀਡਿੰਗ ਲਿਆਉਣ ਵਾਸਤੇ ਆਪਾਂ ਨੂੰ ਜੇ ਵੱਛੀਆਂ ਚਾਹੀਦੀਆਂ, ਨਾਲ ਵੱਛੇ ਵੀ ਨਾਲ ਚਾਹੀਦੇ ਆ। ਪਰ ਫਿਰ ਵੀ ਆਪਾਂ ਜਿੰਨਾ ਕੁ ਹੋ ਸਕੇ ਤੇ ਜ਼ਿਮੀਂਦਾਰ ਨੂੰ ਸੈਕਸ ਸੀਮਨ ਜ਼ਰੂਰ ਲਵਾਉਣਾ ਚਾਹੀਦਾ ਕਿ ਉਹ ਵੱਛੀਆਂ ਆਉਣਗੀਆਂ, ਕਿ ਜਿਹੜੀਆਂ ਅਵਾਰਾ ਰੂੜੀਆਂ ਤੇ ਵੱਛੇ ਰੁਲਦੇ ਫਿਰਦੇ ਆ, ਉਹ ਤੋਂ ਥੋੜ੍ਹਾ ਜਿਹਾ ਇਹਨਾਂ ਦਾ ਬਚਾਅ ਹੋ ਜਾਊਗਾ।
ਜੀ। ਹੂੰ। ਬਚਾਅ ਹੋ ਜੂਗਾ ਵੀ।
ਹਾਂਜੀ
ਵੈਸੇ ਬਹੁਤ ਪਿਆਰਾ ਆ ਇਹ ਵੀ ਬੱਚਾ, ਇਹ ਆ ਕਿ ਪਰ ਐਕਟਿਵ ਬਹੁਤ ਆ ਹਨਾ, ਹੱਥ ਨਹੀਂ ਸੀ ਆਉਂਦਾ ਦੇਖ ਲਓ ਹੁਣ।
ਹਾਂਜੀ ਹਾਂਜੀ। ਐਕਟਿਵ ਬਹੁਤ ਆ, ਹੱਥ ਨਹੀਂ ਆਉਂਦਾ, ਮਸਾਂ ਹੀ ਫੜ ਕੇ ਆਪਾਂ ਫੜਿਆ ਵਾ।
ਹਾਂ, ਇਹ ਇਹ ਮੈਂ ਦੱਸਦਾ ਵੀ ਬੰਨਿਆ ਹੋਇਆ ਨਹੀਂ ਸੀ ਇਹ, ਇਹ ਬੰਨਿਆ ਨਹੀਂ ਇਹਨੂੰ, ਇੱਦਾਂ ਖੁੱਲ੍ਹਾ ਹੀ ਛੱਡਿਆ ਆ, ਇੱਥੇ ਤੁਰਿਆ ਫਿਰਦਾ, ਖੇਡੀ ਜਾਂਦਾ ਆ, ਭੱਜਾ ਫਿਰਦਾ ਆ।
ਹਾਂ ਹਾਂ।
ਤੇ ਹੁਣ ਇਹਨੂੰ ਬਸ ਇਹ ਕਿਉਂਕਿ ਵੀਡੀਓ ਨਹੀਂ ਸੀ ਬਣਵਾਉਣ ਡਿਆ, ਇਹਨੂੰ ਮਾੜਾ ਜਿਹਾ ਇਹਦਾ ਰੱਸਾ ਫੜ ਕੇ ਤੇ ਅਸੀਂ ਹੁਣ ਬੰਨਿਆ ਸੀ, ਤਾਂ ਹੁਣ ਇਹਨਾਂ ਨੇ ਫੇਰ ਖੋਲ ਦੇਣਾ।
ਹੁਣ ਇੱਦਾਂ ਤੁਹਾਡੇ ਸਾਹਮਣੇ ਹੀ ਇਹਨੂੰ ਆਪਾਂ ਬੰਨ੍ਹਦੇ ਨੇਗੇ, ਇਹ ਸਾਰੀ ਦਿਹਾੜੀ ਤੇ ਇਹਨੇ ਖੁੱਲ੍ਹਾ ਹੀ ਤੇ ਇੱਥੇ ਖੇਡੀ ਜਾਣਾ।
ਹਨਾ। ਤੇ ਹਾਂਜੀ, ਅੱਛਾ ਜੀ, ਇੱਥੇ ਖੇਡੀ ਖੁੱਡੀ ਜਾਂਦਾ ਹੈ।
ਤਕਰੀਬਨ ਆਪਣਾ ਇਹ ਵਲਗਣ ਇੱਕ ਏਕੜ ਦੇ ਲਾਗੇ ਛਾਗੇ ਵਲਗਣ ਆ ਜਿੱਥੇ ਪਸ਼ੂ ਆ ਤੇ ਮਸ਼ੀਨਰੀ ਵਾਸਤੇ ਤੇ ਪਸ਼ੂਆਂ ਵਾਸਤੇ ਆ।
ਅੱਛਾ ਜੀ, ਅੱਛਾ ਜੀ, ਓਕੇ, ਠੀਕ ਹੈ, ਠੀਕ ਹੈ।
ਤੇ ਇਹਦਾ ਆਪਾਂ ਫੇਰ ਇੱਦਾਂ ਹੀ ਛੱਡ ਦੇਣਾ ਵੀ ਸਾਰੀ ਦਿਹਾੜੀ ਇਹਨੇ ਇੱਦਾਂ ਹੀ ਚੁਗਣਾ।
ਅੱਛਾ ਜੀ।
ਤੇ ਲੇਵੇ ਤੇ ਵੀਡੀਓ ਮਾਰ ਕੇ ਦੇਖਿਓ ਵੀ ਇਹਨਾਂ ਦੇ ਲੇਵੇ ਥਾਰ ਪਾਰਕਰ ਦੇ, ਇਹਨਾਂ ਦਾ ਦੁੱਧ ਦਾ ਤੁਸੀਂ ਅੰਦਾਜ਼ਾ ਆਪ ਲਾ ਸਕਦੇ ਆ।
ਥਾਰ ਪਾਰਕਰ ਜਿਹੜੀ ਗਾਂ ਆ, ਜਿੱਦਾਂ ਹੁਣ ਆਹ ਲੇਵਾ ਆ ਇਹਦਾ, ਤੁਸੀਂ ਇਹਦਾ ਲੇਵਾ ਦੇਖ ਸਕਦੇ ਆ। ਆਹ ਦੇਖੋ ਜੀ।
ਕੋਈ ਇਹ ਵਪਾਰੀ ਨਹੀਂ, ਕੋਈ ਟੀਕੇ ਲਾ ਕੇ ਆਪਾਂ ਲੇਵਾ ਨਹੀਂ ਬਣਾਇਆ ਹੋਇਆ, ਇਹ ਨੈਚੁਰਲੀ ਲੇਵਾ ਜੋ ਹੈਗਾ ਵਾ।
ਹਾਂਜੀ, ਲਓ ਜੀ, ਤੁਸੀਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਨੇੜਿਓਂ ਵਿਖਾਲ ਦਿੰਦਾ, ਫਿਰ ਤੁਸੀਂ ਆਈਡੀਆ ਤੁਹਾਨੂੰ ਹੋ ਜਾਊਗਾ, ਹਨਾ ਦਾ ਆ।
ਇਹ ਬਰੀਡ ਦਾ ਹੀ ਰਿਜ਼ਲਟ ਵਾ ਜਿਹੜਾ ਆਪਾਂ ਇਹ ਵੱਛੀ ਹੈਗੀ ਆ।
ਹਾਂਜੀ,
ਬਰੀਡ ਦੇ ਆਪਾਂ ਸੋਚਿਆ, ਬਰੀਡ ਤੇ ਕੰਮ ਕੀਤਾ ਤਾਂ ਹੀ ਇਹ ਵੱਛੀ ਤਿਆਰ ਹੋਈ ਆ।
ਹੂੰ,
ਪਲੱਸ ਦੀ ਇਹਦੀ ਮਿਲਕ ਵੇਨ ਵੀ ਜੇ ਤੁਸੀਂ ਖਿਆਲ ਨਾਲ ਜੇ ਕਰੋਗੇ, ਮਿਲਕ ਵੇਨ ਵੀ ਨਾਲ ਲੇਵੇ ਦੇ ਵਿੱਚ ਤੁਹਾਨੂੰ ਦਿਸਣਗੀਆਂ ਨਾਲ ਦੀ ਨਾਲ।
ਹਾਂਜੀ ਹਾਂਜੀ, ਯਾ ਬਿਲਕੁਲ।
ਹਾਂ ਹਾਂ ਹਾਂ
ਆਹ ਦੇਖੋ ਜੀ, ਆਹ ਇਹਦਾ ਲੇਵਾ ਬਹੁਤ ਸੋਹਣਾ ਆ ਤੇ ਇਹਨੂੰ ਅਸੀਂ ਮਤਲਬ ਕਹਿ ਸਕਦੇ ਹਾਂ ਵੀ ਇੱਕ ਬਹੁਤ ਵਧੀਆ ਨਸਲ ਦੀ ਮਤਲਬ ਇਹ ਗਾਂ ਆ ਇਹ।
ਹਾਂ ਹਾਂ ਹਾਂ।
ਸੋ ਪਿਆਰੇ ਦੋਸਤੋ, ਗੱਲ ਇਹ ਹੈ ਕਿ ਜਿਨ੍ਹਾਂ ਨੂੰ ਪਸ਼ੂਆਂ ਦਾ ਸ਼ੌਕ ਹੈ, ਉਹ ਪਸ਼ੂ ਪਾਲ ਪਾਲਕ ਜਿੰਨੇ ਵੀ ਨੇ, ਕਿਸਾਨ ਵੀਰ ਨੇ, ਆਮ ਲੋਕ ਵੀ ਨੇ, ਸਾਰੇ ਹੀ ਨਸਲਾਂ 'ਤੇ ਜ਼ਰੂਰ ਕੰਮ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਸ਼ੌਕ ਦੇ ਲਈ ਕੋਈ ਨਾ ਕੋਈ ਨਸਲ ਰੱਖੋ ਵਧੀਆ, ਅਤੇ ਹੋ ਸਕੇ ਤੇ ਜੇ ਫਿਰ ਤੁਸੀਂ ਥਾਰ ਪਾਰਕਰ 'ਤੇ ਜਿਹੜੇ ਕੰਮ ਕਰਨ ਦੇ ਸ਼ੌਕੀਨ ਨੇ, ਉਹ ਜ਼ਰੂਰ ਥਾਰ ਪਾਰਕਰ ਗਾਂ ਕੋਈ ਨਾ ਕੋਈ ਰੱਖੋ ਜਾਂ ਸਾਹੀਵਾਲ ਰੱਖੋ, ਜਾਂ ਜਿਵੇਂ ਵੀ ਤੁਹਾਡਾ ਖੁਸ਼ੀ ਹੈ ਵੀ ਕੋਈ ਹੋਰ ਵੀ ਤੁਸੀਂ ਦੇਸੀ ਨਸਲਾਂ ਰੱਖ ਸਕਦੇ ਆ, ਅਤੇ ਉਹ ਜ਼ਰੂਰ ਰੱਖਿਆ ਕਰੋ ਅਤੇ ਉਹਨਾਂ ਦੇ ਗਾਂ ਬਰੀਡਿੰਗ ਜਿਹੜੀ ਆ ਉਹ ਵਧੀਆ ਕਰੋ ਅਤੇ ਉਹਦੇ ਨਾਲ ਕਿ ਨਸਲ ਦਾ ਸੁਧਾਰ ਵੀ ਹੋਵੇ, ਅਤੇ ਤਾਂ ਹੀ ਆਪਾਂ ਇੱਕ ਵਧੀਆ ਜਿਹੜਾ ਫੂਡ ਹੈ ਉਹ ਲੈ ਸਕਦੇ ਹਾਂ।
ਸ਼ਾਹੀ ਥਾਰ ਪਾਰਕਰ ਨਿੱਕੇ ਠਹਿਰ ਜੀ ਤੇ।
ਅਤੇ ਅਸੀਂ ਐਵੇਂ ਬਸ ਕੈਮਰਾ ਕੱਢ ਕੇ ਅਤੇ ਰਿਕਾਰਡਿੰਗ ਲੱਗ ਗਿਆ ਕਰਨ ਕਿ ਆਪਾਂ ਦੇਖਦੇ ਹਾਂ ਵੀ ਕੀ ਸਾਡੇ ਕੋਲ ਰਿਜ਼ਲਟ ਆਇਆ। ਇਹ ਕਹਿੰਦੇ ਵੀ ਆ ਜਾ ਤੁਹਾਨੂੰ ਦਿਖਾ ਦਿੰਦੇ ਵੀ ਕਿੱਦਾਂ ਦਾ ਹੈ ਨਾ ਬੱਚਾ ਆਇਆ ਆ, ਅਤੇ ਬਹੁਤ ਵਧੀਆ, ਬਹੁਤ ਪਿਆਰਾ ਬੱਚਾ ਤੁਸੀਂ ਦੇਖ ਹੀ ਲਿਆ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਅਤੇ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਕਰ ਦਿਓ, ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਅਤੇ ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ ਜੀ। ਜੁੜੇ ਰਹੋ PR Panjab ਤੇ। ਸਤਿ ਸ਼੍ਰੀ ਅਕਾਲ।